ਪਤਨੀ ਦੇ ਕੀ ਅਸੂਲ ਨੇ, ਪਤੀ ਦੇ ਕੀ ਅਸੂਲ ਨੇ। ਇਹ ਸਾਰੇ ਅਸੂਲ, ਇਹ ਸਾਰੀ ਮਰਿਆਦਾ ਰਾਮ ਨੇ ਬਣਾ ਕੇ ਪਰਜਾ ਤੇ ਲਾਗੂ ਕਰ ਦਿੱਤੀ। ਇਸ ਵਾਸਤੇ ਇਸ ਰਾਜੇ ਦਾ ਨਾਮ ਪੈ ਗਿਆ ਮਰਿਆਦਾ ਪੁਰਸ਼ੋਤਮ ਰਾਮ, ਮਰਿਆਦਾ ਬਣਾਉਣ ਵਾਲਾ, ਜਿਸ ਨੇ ਜ਼ਿੰਦਗੀ ਨੂੰ ਇੱਕ ਮਰਿਆਦਾ ਦੇ ਦਿੱਤੀ। ਮਰਿਆਦਾ ਨੂੰ ਲਾਜ਼ਮੀ ਕਰਾਰ ਦੇ ਦਿੱਤਾ ਗਿਆ ਤੇ ਮਰਿਆਦਾ ਦੀ ਉਲੰਘਣਾ ਕਰਨ ਵਾਲੇ ਵਾਸਤੇ ਬੜੇ ਬੜੇ ਸਖਤ ਸਜ਼ਾਵਾਂ ਵੀ ਸਨ। ਖੈਰ, ਮੁਖਤਸਰ ਅਰਜ਼ ਕਰੀਏ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਹੈ ਕਿ ਮਰਿਆਦਾ ਦੇ ਵਿੱਚ ਮਨੁੱਖ ਚੱਲੇ ਜਾਂ ਨਾ ਚੱਲੇ, ਇਸ ਤਰ੍ਹਾਂ ਦੀ ਜਿਹੜੀ ਖੁੱਲ੍ਹ ਹੈ ਇਹ ਬੰਦੇ ਨੂੰ ਹੈ। ਅਗਰ ਖੁੱਲ੍ਹ ਹੀ ਨਾ ਹੋਵੇ, ਬੁਰਾ ਬਣਨ ਦੀ ਬੰਦੇ ਨੂੰ ਖੁੱਲ੍ਹ ਹੀ ਨਾ ਹੋਵੇ ਤੇ ਨੇਕ ਬਣਨਾ ਉਸ ਵਾਸਤੇ ਮਜਬੂਰੀ ਹੋਵੇ, ਤਾਂ ਫਿਰ ਉਪਦੇਸ਼ ਕਥਾ ਕੀਰਤਨ ਦੀ ਤਾਂ ਕੋਈ ਲੋੜ ਹੀ ਨਹੀਂ, ਕਿਉਂਕਿ ਨੇਕ ਤੇ ਬਣ ਹੀ ਜਾਏਗਾ, ਪਵਿੱਤਰ ਤੇ ਹੋ ਹੀ ਜਾਏਗਾ। ਝੂਠ ਤੱਕ ਪਹੁੰਚਣ ਦੀ ਖੁੱਲ੍ਹ ਹੀ ਨਾ ਹੋਵੇ ਬੰਦੇ ਨੂੰ, ਤਾਂ ਫਿਰ ਸੱਚ ਤੱਕ ਤੇ ਇਸਨੇ ਪਹੁੰਚ ਹੀ ਜਾਣਾ ਹੈ। ਫਿਰ ਗੁਰਦੁਆਰਿਆਂ ਦੀ ਕੋਈ ਲੋੜ ਹੀ ਨਹੀਂ, ਫਿਰ ਕਥਾ ਕੀਰਤਨ ਦੀ ਕੋਈ ਲੋੜ ਹੀ ਨਹੀਂ। ਨਹੀਂ, ਮਨੁੱਖ ਝੂਠ ਦੇ ਮਾਰਗ ਤੇ ਵੀ ਚੱਲ ਸਕਦਾ ਹੈ, ਸੱਚ ਦੇ ਮਾਰਗ ਤੇ ਵੀ ਚੱਲ ਸਕਦਾ ਹੈ। ਮਨੁੱਖ ਅੱਗੇ ਵੀ ਜਾ ਸਕਦਾ ਹੈ, ਮਨੁੱਖ ਪਿੱਛੇ ਵੀ ਜਾ ਸਕਦਾ ਹੈ। ਮਨੁੱਖ ਅਨਰਥ ਵੀ ਕਰ ਸਕਦਾ ਹੈ, ਮਨੁੱਖ ਠੀਕ ਵੀ ਕਰ ਸਕਦਾ ਹੈ। ਮਨੁੱਖ ਧਰਮ ਦੀ ਉਲੰਘਣਾ ਵੀ ਕਰ ਸਕਦਾ ਹੈ, ਧਰਮ ਦੀ ਪਾਲਣਾ ਵੀ ਕਰ ਸਕਦਾ ਹੈ। ਕਹਿੰਦੇ ਨੇ ਪਸ਼ੂ ਪੰਖੀਆਂ ਦਾ ਜੋ ਧਰਮ ਬਣ ਗਿਆ, ਜੋ ਨਿਯਮ ਬਣ ਗਿਆ, ਉਸ ਦੀ ਉਹ ਉਲੰਘਣਾ ਨਹੀਂ ਕਰ ਸਕਦੇ। ਉਹਨਾਂ ਦੀ ਜ਼ਿੰਦਗੀ ਬੱਝੀ ਹੋਈ ਹੈ। ਇਸ ਵਾਸਤੇ ਹਿੰਦੁਸਤਾਨ ਦੇ ਰਿਸ਼ੀ ਮੁਨੀ ਪਸ਼ੂ ਪੰਖੀਆਂ ਨੂੰ ਕਹਿੰਦੇ ਨੇ ਭੋਗ ਜੂਨੀ। ਇਹ ਕੁਝ ਭੋਗਣ ਵਾਸਤੇ ਤੇ ਆਏ ਨੇ, ਕਰਨ ਵਾਸਤੇ ਕੁਝ ਵੀ ਨਹੀਂ। ਮਨੁੱਖ ਕੁਝ ਕਰਨ ਵਾਸਤੇ ਵੀ ਆਇਆ ਹੈ। ਇਹ ਚਾਵੇ ਤਾਂ ਮਨੁੱਖਤਾ ਤੋਂ ਵੀ ਅੱਗੇ ਜਾ ਸਕਦਾ। ਲੋਕੀ ਕਹਿੰਦੇ ਨੇ ਇਹ ਬੰਦਾ ਨਹੀਂ, ਇਹ ਤੇ ਦੇਵਤਾ ਹੈ, ਇਹ ਮਨੁੱਖ ਨਹੀਂ, ਇਹ ਤੇ ਫਰਿਸ਼ਤਾ ਹੈ। ਪਰ ਮਨੁੱਖ ਚਾਹੇ ਤੇ ਪਿੱਛੇ ਵੀ ਜਾ ਸਕਦਾ। ਲੋਕੀ ਕਹਿ ਦਿੰਦੇ ਨੇ ਬੰਦਾ ਨਹੀਂ, ਇਹ ਤੇ ਜਾਨਵਰ ਹੈ, ਇਹ ਮਨੁੱਖ ਨਹੀਂ, ਇਹ ਤੇ ਪਸ਼ੂ ਹੈ, ਇਹ ਬੰਦਾ ਨਹੀਂ, ਇਹ ਤੇ ਸ਼ੈਤਾਨ ਹੈ, ਇਹ ਬੰਦਾ ਨਹੀਂ, ਇਹ ਤੇ ਦੈਂਤ ਹੈ। ਮਨੁੱਖ ਦੇ ਅੰਦਰ ਦੇਵਤਾ ਹੋਣ ਦੀ ਤੇ ਦੈਂਤ ਹੋਣ ਦੀ ਸੰਭਾਵਨਾ ਛੁਪੀ ਹੋਈ ਹੈ। ਮਨੁੱਖ ਦੇ ਅੰਦਰ ਪਸ਼ੂ ਹੋਣ ਦੀ ਔਰ ਮਨੁੱਖ ਦੇ ਅੰਦਰ ਪੂਰਨ ਰੂਪ ਦੇ ਵਿੱਚ ਦੇਵਤਾ ਤੇ ਪ੍ਰਮਾਤਮਾ ਹੋਣ ਦੀ ਸੰਭਾਵਨਾ ਛੁਪੀ ਪਈ ਹੈ। ਇਸ ਦੇ ਵਾਸਤੇ ਇਹ ਖੁੱਲ੍ਹ ਹੈ ਕਿ ਇਹਨੇ ਚੁਣਾਵ ਕੀ ਕਰਨਾ ਹੈ, ਅੱਗੇ ਜਾਣਾ ਹੈ ਕਿ ਪਿੱਛੇ ਜਾਣਾ ਹੈ।
ਜਿਹੜਾ ਅੱਗੇ ਜਾਣਾ ਹੈ, ਉਹ ਮੈਦਾਨੀ ਰਸਤਾ ਨਹੀਂ, ਜ਼ਮੀਨੀ ਰਸਤਾ ਨਹੀਂ ਹੈ, ਪਹਾੜੀ ਰਸਤਾ ਹੈ। ਜਿਹੜਾ ਨਾਮ ਜਪਣਾ ਹੈ ਨਾ, ਸੁਰਤ ਨੂੰ ਜਿਹੜਾ ਤੋਰਨਾ ਹੈ, ਇਹ ਜ਼ਮੀਨੀ ਰਸਤਾ ਨਹੀਂ ਹੈ। ਇਹਨੂੰ ਗੁਰਬਾਣੀ ਨੇ ਪਹਾੜੀ ਰਸਤਾ ਮੰਨਿਆ। ਤੇ ਹੁਣ ਪਹਾੜ ਦੇ ਉੱਤੇ ਚੱਲਣ ਲੱਗਿਆਂ ਤੇ ਕੁਛ ਨਾ ਕੁਛ ਹਿੰਮਤ ਚਾਹੀਦੀ ਹੈ। ਭਗਤ ਕਬੀਰ ਕਹਿੰਦੇ ਨੇ, ਜਹ ਮਾਰਗ ਪੰਡਤ ਗਏ, ਪਾਛੇ ਪਰੀ ਬਹੀਰ, ਇੱਕ ਔਘਟ ਘਾਟੀ RAM ਕੀ, ਤੇ ਚੜ੍ਹ ਰਿਓ ਕਬੀਰ। ਔਘਟ ਘਾਟੀ, ਔਘਟ ਘਾਟੀ ਉਸ ਨੂੰ ਕਹਿੰਦੇ ਨੇ ਜਿਹਦੇ ਉੱਤੇ ਚੜ੍ਹਦਿਆਂ ਬੰਦੇ ਦਾ ਦਮ ਫੁੱਲ ਜਾਏ, ਜਿਹਦੇ ਤੇ ਚੜ੍ਹਨਾ ਬੜਾ ਔਖਾ ਹੋਵੇ ਤੇ ਜਿਹੜੀ ਘਾਟੀ ਬੜੀ ਸਿੱਧੀ ਹੋਵੇ, ਚੜ੍ਹਨਾ ਔਖਾ ਹੋਵੇ। ਇਤਨੀ ਗੱਲ ਤੇ ਆਸਾਨ ਹੈ ਕਿ ਲਹਿਣਾ ਜਿਹੜਾ ਹੈ ਇਹ ਸੌਖਾ ਹੈ, ਚੜ੍ਹਨਾ ਔਖਾ ਹੈ। ਪਹਾੜਾਂ ਤੇ ਚੜ੍ਹਨਾ ਔਖਾ ਹੈ, ਲਹਿਣਾ ਆਸਾਨ ਹੈ। ਹਰ ਬੰਦਾ ਪਹਾੜਾਂ ਤੇ ਨਹੀਂ ਚੜ੍ਹ ਸਕਦਾ। ਔਰ ਪਹਾੜ ਤੇ ਚੜ੍ਹਨ ਵਾਸਤੇ ਸਰੀਰ ਦੇ ਵਿੱਚ ਤਾਜ਼ਗੀ, ਸਰੀਰ ਦੇ ਵਿੱਚ ਤਾਕਤ, ਸਰੀਰ ਦੇ ਵਿੱਚ ਸਫੁਰਤੀ ਚਾਹੀਦੀ ਹੈ। ਮੈਨੂੰ ਚੰਗੀ ਤਰ੍ਹਾਂ ਯਾਦ।